ਦੋਸਤੋ, ਫਰੀਦਕੋਟ ਤੋਂ ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਫਰੀਦਕੋਟ ਦੇ ਬਰਗਾੜੀ ਪਿੰਡ ਦੇ ਵਿੱਚ ਵਿਆਹ ਤੋਂ ਇੱਕ ਦਿਨ ਪਹਿਲਾਂ ਵਿਆਹ ਵਾਲੀ ਕੁੜੀ ਨੂੰ ਦਿਲ ਦਾ ਦੌਰਾ ਪੈਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ, ਕਿ ਜਿੱਥੇ ਉਸ ਦੀ ਡੋਲੀ ਉੱਠਣੀ ਸੀ ਘਰ ਦੇ ਵਿੱਚੋਂ, ਤਾਂ ਉਸ ਦੀ ਅਰਥੀ ਉੱਠਦੀ ਹੈ। ਖਬਰ ਇਸ ਮੁਤਾਬਕ ਆਇਆ ਕਿ ਬਰਗਾੜੀ ਦੇ ਵਿੱਚ ਪੂਜਾ ਨਾਮ ਦੀ ਲੜਕੀ ਦਾ ਵਿਆਹ ਹੋਣਾ ਸੀ, ਜਦ ਕਿ ਜਾਗੋ ਵਾਲੀ ਰਾਤ ਨੱਚਦੇ ਹੋਏ ਉਸ ਨੂੰ ਦਿਲ ਦਾ ਦੌਰਾ ਪੈ ਜਾਂਦਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਵਿਆਹ ਵਾਲੇ ਘਰ ਦੇ ਵਿੱਚ ਜੋ ਖੁਸ਼ੀਆਂ ਦਾ ਮਾਹੌਲ ਸੀ, ਉਹ ਮਾਤਮ ਦੇ ਵਿੱਚ ਬਦਲ ਜਾਂਦਾ ਹੈ। ਤੇ ਚੌਵੀ ਤਰੀਕ ਨੂੰ ਜਦ ਕਿ ਉਹਦੀ ਬਰਾਤ ਆਉਣੀ ਸੀ, ਤਾਂ ਵਿਆਹ ਤੋਂ ਪਹਿਲਾਂ ਕੁੜੀ ਨੂੰ ਦਿਲ ਦਾ ਦੌਰਾ ਪੈ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤੇਈ ਤਰੀਕ ਦੀ ਰਾਤ ਨੂੰ ਜਾਗੋ ਦੇ ਵਿੱਚ ਜਦੋਂ ਨੱਚ ਕੇ ਪੂਰੇ ਜਸ਼ਨ ਮਨਾਏ ਜਾ ਰਹੇ ਸੀ, ਤਾਂ ਉਸ ਸਮੇਂ ਰਾਤ ਤਕਰੀਬਨ ਦੋ ਵਜੇ ਨੱਕ ਦੇ ਵਿੱਚੋਂ ਖੂਨ ਵਗਣ ਲੱਗ ਪਿਆ, ਜਿਸ ਨੂੰ ਡਾਕਟਰ ਕੋਲ ਲਿਜਾਇਆ ਗਿਆ। ਹਾਲਾਂਕਿ ਉਹਨਾਂ ਨੇ ਪੂਜਾ ਨੂੰ ਡਾਕਟਰ ਦਾ ਡਾਕਟਰ ਨੇ ਉੱਥੇ ਪਹੁੰਚ ਕੇ ਪੂਜਾ ਨੂੰ ਮ੍ਰਿਤਕ ਐਲਾਨ ਦਿੱਤਾ ਆ। ਦੱਸ ਦਈਏ ਕਿ ਪੂਜਾ ਤਿੰਨ ਸਾਲ ਪਹਿਲਾਂ, ਜੋ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੂਜਾ ਦੀ ਤਿੰਨ ਸਾਲ ਪਹਿਲਾਂ ਮੰਗਣੀ ਹੋਈ ਸੀ ਤੇ ਪੂਜਾ ਦੇ ਘਰ ਵਾਲਾ ਦੁਬਈ ਤੋਂ ਵਾਪਸ ਆਇਆ ਸੀ। ਉਹ ਘਰ ਵਾਲਾ ਜੈਤੋ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜੈਤੋ ਦੇ ਪਿੰਡ ਰਾਓ ਵਾਲਾ ਦਾ, ਜੋ ਦੁਬਈ ਦੇ ਵਿੱਚ ਰਹਿੰਦਾ ਸੀ ਤੇ ਦੁਬਈ ਤੋਂ ਵਾਪਸ ਆਇਆ ਸੀ ਆਪਣੇ ਵਿਆਹ ਦੇ ਲਈ। ਤੇ ਚੌਵੀ ਤਰੀਕ ਨੂੰ, ਦੱਸ ਦਈਏ ਕਿ ਚੌਵੀ ਤਰੀਕ ਨੂੰ ਇਸ ਬਰਗਾੜੀ ਪਿੰਡ ਦੇ ਵਿੱਚ ਪੂਜਾ ਦਾ ਵਿਆਹ ਹੋਣਾ ਸੀ, ਲੇਕਿਨ ਇੱਕ ਰਾਤ ਪਹਿਲਾਂ ਇਸ ਵਿਆਹ ਵਾਲੀ ਕੁੜੀ ਪੂਜਾ ਨੂੰ ਨੱਚਦੇ ਸਮੇਂ ਦਿਲ ਦਾ ਦੌਰਾ ਪੈਂਦਾ ਆ। ਤਕਰੀਬਨ ਰਾਤ ਦੋ ਵਜੇ ਦਿਲ ਦਾ ਦੌਰਾ ਪੈਣ ਦੇ ਦੌਰਾਨ ਜਦੋਂ ਨੱਕ ਦੇ ਵਿੱਚੋਂ ਖੂਨ ਆਉਂਦਾ ਆ, ਤਾਂ ਉਸ ਨੂੰ ਉਸ ਉਸ ਤੋਂ ਬਾਅਦ ਡਾਕਟਰ ਕੋਲ ਲਿਜਾਇਆ ਜਾਂਦਾ ਤਾਂ ਡਾਕਟਰ ਵੱਲੋਂ ਪੂਜਾ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਤਾਂ ਵਿਆਹ ਵਾਲੇ ਘਰ ਦੇ ਵਿੱਚ ਜੋ ਖੁਸ਼ੀਆਂ ਦਾ ਮਾਹੌਲ ਸੀ, ਉਹ ਮਾਤਮ ਦੇ ਵਿੱਚ ਬਦਲ ਗਿਆ ਤੇ ਜਿਹੜੇ ਘਰ ਤੋਂ ਇਸ ਪੂਜਾ ਦੀ ਡੋਲੀ ਉੱਠਣੀ ਸੀ, ਉਥੋਂ ਅਰਥੀ ਉੱਠੀ ਹੈ।